ਅਸੀਂ ਖਾਣਾ ਬਣਾਉਣਾ, ਕਈ ਵਾਰ ਸਾਨੂੰ ਵੀ ਭਾਂਡੇ ਆਪਣੇ ਕੋਲੋਂ ਲੈ ਕੇ ਆਉਣੇ ਪੈਂਦੇ ਆ।
ਉਹੀ ਹੈ, ਜੇ ਨਾ ਸਹੁਰਿਆਂ ਦੀ, ਨਾ ਪੇਕਿਆਂ ਦੀ, ਨਾ ਸਰਕਾਰੀ ਨਾ ਕੱਚੇ, ਵਿੱਚ ਵਿਚਾਲੇ ਲਟਕੇ ਹੋਏ ਆ।
ਬੱਚੇ ਨਾ, ਹਾਂਜੀ, ਵਿੱਚ ਵਿਚਾਲੇ ਲਟਕੇ ਹੋਏ ਆ, ਯਾਨੀ ਕਿ ਉਹ ਸਾਨੂੰ ਪਤਾ ਸਾਡੇ ਮਰਿਆ ਸੱਪ ਸਾਡੇ ਗਲ ਪਿਆ ਸੀ, ਉਹਨੂੰ ਕਿਸ ਤਰ੍ਹਾਂ ਕਰਦੇ ਆ।
ਤੇ ਉਹ ਸੱਪ ਡੰਗ ਵੀ ਮਾਰੀ ਜਾਂਦਾ,
ਡੰਗ ਬਹੁਤ ਜ਼ਿਆਦਾ ਮਾਰਦਾ, ਉਹ ਤਾਂ ਸਾਡੀ ਕਿਸਮਤ ਚੰਗੀ ਹੈ ਕਿ ਅਸੀਂ ਬਚ ਜਾਂਦੇ ਆ। ਫਲੈਕਸੀ ਫੰਡ ਨਹੀਂ ਆਏ 3-4 ਸਾਲ ਤੋਂ। ਜੇ ਅਗਰ ਕੋਈ ਵੀ ਗੱਲ ਆ, ਕੋਈ ਸਾਨੂੰ ਕਹਿੰਦੇ ਤਾਂ ਸੋਸ਼ਲ ਵਰਕਰ ਆ, ਪਰ ਸਾਡੀ ਡਿਊਟੀ ਦਾ ਟਾਈਮ ਕੋਈ ਨਹੀਂ। ਸਾਡੀ ਡਿਊਟੀ ਸ਼ਾਮ ਤੱਕ ਚੱਲਦੀ ਹੈ, ਰਾਤ ਤੱਕ ਵੀ ਚੱਲਦੀ, ਜਦ ਕਿ ਇਹ ਤੁਸੀਂ ਦੇਖ ਲਓ ਕਿ ਜੇ ਡਿਊਟੀ ਡੰਡੇ ਨਾਲ ਸਰ ਲਈ ਜਾਂਦੀ ਆ, ਸਾਨੂੰ ਉਸ ਵੇਲੇ ਉਦੋਂ ਹੀ ਆਰਡਰ ਆ ਜਾਂਦੇ ਆ ਕਿ ਤੁਸੀਂ ਸਾਨੂੰ ਹੁਣੇ ਅੰਗਹੀਣਾਂ ਦੀ ਰਿਪੋਰਟ ਦਿਓ ਜੀ, ਹੁਣੇ ਸਾਨੂੰ ਪੈਨਸ਼ਨਾਂ ਦੀ ਰਿਪੋਰਟ ਦਿਓ ਜੀ, ਹੁਣੇ ਕਿੰਨੀਆਂ ਪ੍ਰੈਗਨੈਂਟ ਲੇਡੀ ਉਹਨਾਂ ਦੀ ਰਿਪੋਰਟ ਦਿਓ ਜੀ।
ਡਿਊਟੀ ਡੰਡੇ ਨਾਲ ਲਈ ਜਾਂਦੀ ਆ।
ਜੋ ਸਾਨੂੰ ਵੇਸਟ ਹੁੰਦਾ ਨਾ, ਕਹਿੰਦੇ ਦਰੀਆਂ ਨਹੀਂ ਤੁਹਾਨੂੰ ਦੇਣੀਆਂ, ਜਿਹੜੇ ਥੈਲੇ ਥੁੱਲੇ ਆਉਂਦੇ ਨਾ ਉਹਨੂੰ ਸੀ ਕੇ ਬਣਾ ਲਓ।
ਇਹ ਡਿਜੀਟਲ ਇੰਡੀਆ ਹੈ।
ਯੈਸ ਸਰ, ਇਹ ਡਿਜੀਟਲ ਇੰਡੀਆ ਦਿਸਦਾ। ਸਾਨੂੰ ਪਹਿਲਾਂ ਇਹ ਡਿਸਾਈਡ ਕਰਕੇ ਦੱਸ ਦੇਣ ਕਿ ਅਸੀਂ ਸੋਸ਼ਲ ਵਰਕਰ ਹਾਂ ਕਿ ਅਸੀਂ ਮੁਲਾਜ਼ਮ ਹਾਂ। ਇਹ ਸਾਡੀ ਮਤਲਬ ਸਮੱਸਿਆ ਦਾ ਹੱਲ।
ਪਰ ਚਲੋ ਜੇ ਸੋਸ਼ਲ ਵਰਕਰ ਵੀ ਹੋ, ਫਿਰ ਸਤਿਕਾਰ ਤਾਂ ਜ਼ਿਆਦਾ ਹੋਣਾ ਚਾਹੀਦਾ ਸੋਸ਼ਲ ਵਰਕਰ ਦਾ।
ਹਾਂਜੀ,
ਰਿਸਪੌਂਸਿਬਿਲਿਟੀ, ਤੁਹਾਡੀ ਡਿਊਟੀ ਕੀ ਹੁੰਦੀ ਹੈ ਜੀ?
ਸਾਡੀ ਡਿਊਟੀ ਇਹ ਹੁੰਦੀ ਹੈ ਕਿ ਅਸੀਂ ਮੁਹੱਲੇ ਦੇ ਵਿੱਚ ਜੋ ਵੀ ਆਬਾਦੀ ਉਹਨੂੰ ਕਵਰ ਕਰਦੇ ਹਾਂ ਸਰਵੇ ਦੇ ਵਿੱਚ, ਅਤੇ ਜੋ ਵੀ ਸਾਡੇ ਲਾਭਪਾਤਰੀ ਜਿੱਦਾਂ ਪ੍ਰੈਗਨੈਂਟ ਔਰਤ ਆ ਉਹਨਾਂ ਦਾ ਪੂਰਾ ਰਿਕਾਰਡ ਰੱਖਿਆ ਜਾਂਦਾ।
ਤੇ ਉਹਦੇ ਲਈ ਤੁਹਾਨੂੰ ਕੋਈ ਫੈਸਿਲਿਟੇਟ ਕੀਤਾ ਜਾਂਦਾ, ਕੋਈ ਫੈਸਿਲਿਟੀ ਮਿਲਦੀ ਹੈ ਕਿ ਆਪਣੇ ਸਾਧਨ ਤੇ ਜਾਂਦੇ ਆ, ਆਪਣਾ ਖਰਚਾ ਕਰਕੇ ਜਾਂਦੇ ਆ?
ਸਰ ਆਪਣਾ ਖਰਚਾ ਕਰਦੇ, ਇਸੇ ਕਰਕੇ ਅਸੀਂ ਇੱਥੇ ਇਕੱਠੇ ਹੋਏ ਕਿ ਜੇ ਪਿੱਛੋਂ ਸਰਕਾਰ ਵੱਲ ਤੇ ਵੀ ਕੋਈ ਪੈਸਾ ਆਉਂਦਾ, ਜਿਵੇਂ ਕਿ ਸਾਨੂੰ 7 ਸਾਲ ਹੋ ਗਏ ਨਾ ਸਾਨੂੰ ਕੋਈ ਰਜਿਸਟਰਾਂ ਦਾ ਪੈਸਾ ਆਇਆ, ਨਾ ਸਾਨੂੰ ਇਹ ਕੋਲੋਂ ਨਹੀਂ ਸਾਡੇ ਵੱਲ ਦੇਖਦੇ।
ਉਹ ਕੋਲੋਂ ਕਰਦੇ,
ਉਹ ਵੀ ਸਾਨੂੰ ਇਹ ਚਾਹੁੰਦੇ ਕਿ ਤੁਹਾਨੂੰ ਸਰਕਾਰ ਵੱਖਰਾ ਗ੍ਰਾਂਟ ਦੇਵੇ, ਵੱਖਰੀ ਦੂਸਰੀ ਦੇਵੇ। ਇਹ ਵੀ ਨਹੀਂ ਸਰ, ਬਿਲਕੁਲ ਨਹੀਂ।
ਬਣਦਾ ਮਾਨ ਸਤਿਕਾਰ ਨਹੀਂ ਦਿੰਦੇ ਤੁਸੀਂ। ਜਦੋਂ ਤੁਹਾਡਾ ਖਰਚਾ ਮਹੀਨੇ ਦਾ ਕਿੰਨਾ ਹੋ ਜਾਂਦਾ, ਸਟੇਸ਼ਨਰੀ ਤੁਸੀਂ ਖਰੀਦਦੇ ਹੋ, ਆਪਣੇ ਸਾਧਨ ਤੇ ਆਣਾ ਜਾਣਾ, ਤੁਹਾਡਾ ਖਰਚਾ ਕਿੰਨਾ ਹੋ ਜਾਂਦਾ ਪਰ ਹੈਡ ਦੇਖਿਆ ਜਾਵੇ?
ਹਾਂਜੀ ਹਾਂਜੀ ਸਰ, ਤੁਸੀਂ ਅੱਜ ਕੱਲ੍ਹ ਦੇਖ ਲਓ ਮਹਿੰਗਾਈ ਕਿੰਨੀ ਆ। ਸਾਨੂੰ ਇੱਥੇ ਤੱਕ ਵੀ ਬੱਚਿਆਂ ਨੂੰ ਵੀ ਕੋਈ ਫੂਡ ਨਹੀਂ ਨਾ ਆਉਂਦਾ, ਜਿਹੜਾ ਬੱਚਿਆਂ ਨੂੰ ਵੀ ਅਸੀਂ ਦੂਸਰਾ ਕਰੀਦਾ, ਉਹਦੇ ਵਿੱਚ ਵੀ ਅਸੀਂ ਬਿਸਕੁਟ ਵਗੈਰਾ।
ਪੈਟਰੋਲ ਹੀ ਬੜਾ ਮਹਿੰਗਾ। ਤੇ ਪਰਿਵਾਰਕ ਮੈਂਬਰ ਦੇਖ ਰਹੇ ਹੋ, ਸਮਝਣਾ ਚਾਹੁੰਦੇ ਆ ਕਿ ਖਰਚਾ ਤੁਹਾਡਾ 5-7 ਹਜ਼ਾਰ ਹੋ ਜਾਂਦਾ, ਜੋ ਤੁਸੀਂ ਸਟ੍ਰੈਸ ਲੈਂਦੇ ਆ, ਜੋ ਕੰਮ ਕਰਦੇ ਹੋ ਅਲੱਗਾ, ਤਾਂ ਉਹਦੇ ਕਾਊਂਟਰ ਤਨਖਾਹ ਕਿੰਨੀ ਮਿਲਦੀ ਹੈ ਕਿ ਧਰਨੇ ਲਾਣੇ ਪੈਂਦੇ ਆ?
ਉਹ ਲੱਗ ਸਰ ਸਾਨੂੰ ਉਹਦੇ ਕਾਊਂਟਰ ਤਨਖਾਹ ਇਹ ਦੇਖ ਲਓ ਕਿ ਸਾਨੂੰ ਸਟੇਟ ਦਾ 5500 ਆਉਂਦਾ ਆ ਤੇ ਸੈਂਟਰ ਗੌਰਮੈਂਟ ਦਾ 4500। ਸੈਂਟਰ ਗੌਰਮੈਂਟ ਦੀ ਤਾਂ ਜਿਹੜੀ ਤਨਖਾਹ ਆ ਸਾਨੂੰ ਉਹ ਕਦੀ ਆਈ ਨਹੀਂ, ਕਿਸ਼ਤਾਂ 'ਚ ਹੀ ਆਈ ਆ, ਜੇ ਕਿਤੇ ਆ ਗਈ ਆ।
ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਵੱਲੋਂ ਅੱਜ DC ਆਫਿਸ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਮੰਗਾਂ ਨੂੰ ਲੈ ਕੇ। ਭੈਣਾਂ ਸਾਡੇ ਨਾਲ ਇੱਥੇ ਮੌਜੂਦ ਆ। ਮੈਡਮ ਲਖਵਿੰਦਰ ਹੁਣਾਂ ਤੋਂ ਜਾਣਦੇ ਕਿ ਅੱਜ ਕੀ ਕਾਰਨ ਬਣਿਆ ਜਿਹੜਾ ਇਹਨਾਂ ਨੂੰ ਧਰਨਾ ਦੇਣਾ ਪਿਆ। ਜੀ ਮੈਮ, ਇੱਕ ਵਾਰੀ ਸਾਨੂੰ ਸਮਝਾ ਦਿਓ ਅੱਜ ਕਾਰਨ ਕੀ ਬਣਿਆ ਜਿਹੜਾ ਸਾਰੀਆਂ ਭੈਣਾਂ ਨੂੰ DC ਦਫ਼ਤਰ ਦੇ ਬਾਹਰ ਆ ਕੇ ਬਹਿਣਾ ਪਿਆ ਜੀ।
ਅੱਛਾ ਜੀ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਇੱਕ ਮੈਂ ਫੋਨ ਕੀਤੇ ਤੇ ਤੁਸੀਂ ਇੱਥੇ ਪਹੁੰਚ ਗਏ ਆ, ਸਾਡੇ ਜੋ ਪ੍ਰੋਬਲਮ ਆਇਆ ਉਹਨਾਂ ਦਾ ਹੱਲ ਕਰਨ ਵਾਸਤੇ ਇੱਥੇ ਆਏ ਆ। ਮੈਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਦੇ ਜ਼ਿਲ੍ਹਾ ਸੈਕਟਰੀ ਦੇ ਤੌਰ 'ਤੇ ਮਤਲਬ ਇੱਥੇ ਪਹੁੰਚੀ ਹਾਂ ਭੈਣਾਂ ਦੇ ਸੱਦੇ ਦੇ ਉੱਤੇ, ਅਤੇ ਮੇਰਾ ਨਾਮ ਲਖਵਿੰਦਰ ਕੌਰ ਹੈ। ਮੈਂ ਤੁਹਾਡੇ ਮੀਡੀਆ ਰਾਹੀਂ ਇਹ ਦੱਸਣਾ ਚਾਹੁੰਦੀ ਹਾਂ ਕਿ ਇਹ ਜਿਹੜੇ ਭੈਣਾਂ ਸਾਡੇ ਇੱਥੇ ਇਕੱਠੀਆਂ ਹੋਈਆਂ ਹੈ, ਉਹ ਪਹਿਲਾਂ ਤਾਂ ਸਰਕਾਰਾਂ ਦੀ ਮਾਰ ਝੱਲਦੀਆਂ ਪਈਆਂ, ਜਿੱਦਾਂ ਕਿ ਸੈਂਟਰ ਗੌਰਮੈਂਟ ਨੇ ਇੱਕ ਤਾਂ ਸਾਡੇ ਬਜਟ ਦੇ ਵਿੱਚ 300 ਕਰੋੜ ਰੁਪਏ ਦੀ ਬਜਟ ਜਿਹੜਾ ਘਾਟੇ ਦਾ ਕੀਤਾ, ਸਾਨੂੰ ਕਮੀ ਕਰ ਦਿੱਤੀ।
ਜਦੋਂ ਸੰਬੋਧਨ ਕਰ ਰਹੇ ਸੀ, ਗੱਲ ਤੁਸੀਂ ਕਹੀ ਆ ਕਿ ਅਸੀਂ ਸੋਸ਼ਲ ਵਰਕਰ ਆ ਕਿ EMPLOYEE ਆ।
ਹਾਂਜੀ
ਤੁਹਾਨੂੰ ਅੱਜ ਤੱਕ ਦੱਸਿਆ ਸਰਕਾਰ ਨੇ ਤੁਹਾਡੀ ਡੈਜ਼ਿਗਨੇਸ਼ਨ ਹੈ ਕੀ ਹੈ ਜੀ?
ਸਰ, ਜਿੱਦਾਂ ਹੁਣ ਕਿ ਜਿਵੇਂ ਕਿ ਤਾਜ਼ੀ ਤਾਜ਼ੀ ਗੱਲ ਹੈ ਕਿ ਭਰਤੀ ਕੀਤੀ ਗਈ, ਉਹਦੇ ਵਿੱਚ ਸਾਰੇ ਰੂਲ ਰੈਗੂਲੇਸ਼ਨ ਇਹਨਾਂ ਨੇ ਇਸ ਤਰ੍ਹਾਂ ਸਾਡੇ ਨਾਲ ਕੀਤੇ ਕਿ ਜਿਵੇਂ ਰੂਲ ਰੈਗੂਲੇਸ਼ਨ ਇਸ ਤਰ੍ਹਾਂ ਦੇ ਸੀਗੇ ਕਿ ਜਿਵੇਂ ਇੱਕ ਮੁਲਾਜ਼ਮ ਦੀ ਭਰਤੀ ਹੁੰਦੀ ਹੈ, ਪੂਰਾ ਸਾਰਾ ਜੋ ਵੀ ਪ੍ਰੋਸੈਸ ਸੀਗਾ ਉਹ ਇੱਕ ਮੁਲਾਜ਼ਮ ਵਾਲਾ ਸੀਗਾ। ਪਰ ਜਦੋਂ ਅਸੀਂ ਆਪਣੇ ਹੱਕਾਂ ਦੀ ਵੀ ਗੱਲ ਕਰਦੇ ਹਾਂ, ਜਦੋਂ ਅਸੀਂ ਮਾਨ ਭੱਤੇ ਦੀ ਗੱਲ ਕਰਦੇ, ਜਦੋਂ ਅਸੀਂ ਗ੍ਰੈਜੂਟੀ ਜੋ ਸੁਪਰੀਮ ਕੋਰਟ ਨੇ ਲਾਗੂ ਕੀਤੀ ਹੋਈ ਆ, ਕਿਹਾ ਵਾ ਵੀ ਸਟੇਟ ਦੀਆਂ ਜਿਹੜੀਆਂ ਸਰਕਾਰਾਂ ਉਹ ਲਾਗੂ ਕਰਨ, ਜਦੋਂ ਅਸੀਂ ਉਹਨਾਂ ਦੀ ਗੱਲ ਕਰਦੇ ਹਾਂ ਉੱਥੇ ਜਾ ਕੇ ਤਾਂ ਸਾਨੂੰ ਕਿਹਾ ਜਾਂਦਾ ਤੁਸੀਂ ਇੱਕ ਸੋਸ਼ਲ ਵਰਕਰ ਆ। ਇਸ ਕਰਕੇ ਸਾਨੂੰ ਪਹਿਲਾਂ ਇਹ ਡਿਸਾਈਡ ਕਰਕੇ ਦੱਸ ਦੇਣ ਕਿ ਅਸੀਂ ਸੋਸ਼ਲ ਵਰਕਰ ਆ ਕਿ ਅਸੀਂ ਮੁਲਾਜ਼ਮ ਆ। ਇਹ ਸਾਡੀ ਮਤਲਬ ਸਮੱਸਿਆ ਦਾ ਹੱਲ।
ਪਰ ਚਲੋ ਜੇ ਸੋਸ਼ਲ ਵਰਕਰ ਵੀ ਹੋ, ਫਿਰ ਸਤਿਕਾਰ ਤਾਂ ਜ਼ਿਆਦਾ ਹੋਣਾ ਚਾਹੀਦਾ ਸੋਸ਼ਲ ਵਰਕਰ ਦਾ।
ਹਾਂਜੀ, 2017 ਦੇ ਵਿੱਚ ਇੱਕ PMMBY ਦੇ ਅਸੀਂ ਪ੍ਰੈਗਨੈਂਟ ਔਰਤਾਂ ਦੇ ਫਾਰਮ ਭਰਨੇ ਸ਼ੁਰੂ ਕੀਤੇ, ਜਿਹਦਾ ਸਰਕਾਰ ਤੋਂ ਅਸੀਂ ਪੈਸੇ ਮੰਗਦੇ ਮੰਗਦੇ ਪਹਿਲਾਂ 500 ਸੀਗਾ ਪਰ ਫਾਈਲ ਦਾ ਵਰਕਰ ਨੂੰ ਤੇ ਹੈਲਪਰ ਨੂੰ ਸੀਗਾ 250, ਉਹ ਘਟਾ ਕੇ ਇਹਨੀ 100 ਰੁਪਏ ਤੇ ਪਰ ਵਰਕਰ ਨੂੰ ਤੇ 50 ਰੁਪਏ ਹੈਲਪਰ ਨੂੰ ਭੇਜੇ, ਜੋ ਕਿ ਪਿਛਲੇ ਸਾਲ ਸਤੰਬਰ ਤੋਂ ਪਹਿਲਾਂ ਹੀ ਆ ਗਏ ਸੀਗੇ, ਪਰ ਸਾਡੇ ਇੱਥੇ ਡਿਸਟ੍ਰਿਕਟ ਲੈਵਲ ਤੇ ਉਹ ਸਾਨੂੰ ਹਜੇ ਤੱਕ ਨਹੀਂ ਮਿਲੇ ਪੈਸੇ।
ਉਹਦਾ ਕਾਰਨ ਕੀ ਜੀ?
ਕਾਰਨ ਕਦੇ ਕਹਿੰਦੇ ਜੀ ਅਕਾਊਂਟ ਨਹੀਂ ਖੋਲ੍ਹਦੇ ਪਏ, ਕਦੇ ਕਹਿੰਦੇ ਸਾਡਾ ਚੰਡੀਗੜ੍ਹ ਜਾਣ ਦਾ ਟਾਈਮ ਨਹੀਂ ਲੱਗਦਾ ਪਿਆ, ਉੱਥੋਂ ਕੋਈ ਡਾਕੂਮੈਂਟ ਮੰਗਵਾਉਣੇ ਆ। ਬਸ ਅਸੀਂ ਕਰਦੇ ਹਾਂ ਕਰਦੇ ਹਾਂ ਆਹੀ ਗੱਲ।
ਅੱਛਾ, ਤੁਹਾਡੀ ਰਿਸਪੌਂਸਿਬਿਲਿਟੀ, ਤੁਹਾਡੀ ਡਿਊਟੀ ਕੀ ਹੁੰਦੀ ਹੈ ਜੀ?
ਸਾਡੀ ਡਿਊਟੀ ਇਹ ਹੁੰਦੀ ਹੈ ਕਿ ਅਸੀਂ ਮੁਹੱਲੇ ਦੇ ਵਿੱਚ ਜੋ ਵੀ ਆਬਾਦੀ ਉਹਨੂੰ ਕਵਰ ਕਰਦੇ ਹਾਂ ਸਰਵੇ ਦੇ ਵਿੱਚ, ਅਤੇ ਜੋ ਵੀ ਸਾਡੇ ਲਾਭਪਾਤਰੀ ਜਿੱਦਾਂ ਪ੍ਰੈਗਨੈਂਟ ਔਰਤਾਂ ਉਹਨਾਂ ਦਾ ਪੂਰਾ ਰਿਕਾਰਡ ਰੱਖਿਆ ਜਾਂਦਾ।
ਤੇ ਉਹਦੇ ਲਈ ਤੁਹਾਨੂੰ ਕੋਈ ਫੈਸਿਲਿਟੇਟ ਕੀਤਾ ਜਾਂਦਾ, ਕੋਈ ਫੈਸਿਲਿਟੀ ਮਿਲਦੀ ਹੈ ਕਿ ਆਪਣੇ ਸਾਧਨ ਤੇ ਜਾਂਦੇ, ਆਪਣਾ ਖਰਚਾ ਕਰਕੇ ਜਾਂਦੇ ਆ?
ਸਰ ਆਪਣਾ ਖਰਚਾ ਕਰਦੇ, ਇਸੇ ਕਰਕੇ ਅਸੀਂ ਇੱਥੇ ਇਕੱਠੇ ਹੋਏ ਕਿ ਜੇ ਪਿੱਛੋਂ ਸਰਕਾਰ ਵੱਲ ਤੇ ਵੀ ਕੋਈ ਪੈਸਾ ਆਉਂਦਾ, ਜਿਵੇਂ ਕਿ ਸਾਨੂੰ 7 ਸਾਲ ਹੋ ਗਏ ਨਾ ਸਾਨੂੰ ਕੋਈ ਰਜਿਸਟਰਾਂ ਦਾ ਪੈਸਾ ਆਇਆ, ਨਾ ਸਾਨੂੰ ਇਹ ਕੋਲੋਂ ਕਰਦੇ ਹਾਂ ਸਰ।
ਉਹ ਕੋਲੋਂ ਕਰਦੇ?
ਅਤੇ ਉਸ ਤੋਂ ਬਾਅਦ ਜਿਵੇਂ ਕਿ ਨਾ ਰਜਿਸਟਰਾਂ ਦਾ ਕੋਈ ਪੈਸਾ ਆਇਆ, ਨਾ ਕੋਈ ਬੱਚਿਆਂ ਨੂੰ ਸਟੇਸ਼ਨਰੀ ਵਗੈਰਾ ਆਉਂਦੀ, ਅਸੀਂ ਆਪ ਚਾਰਟ ਬਣਾਈ ਦੇ ਆ ਜਾਂ ਅਸੀਂ ਆਪੇ ਉਹਨਾਂ ਨੂੰ ਬੁੱਕਸ ਵਗੈਰਾ ਲਿਆ ਕੇ ਦੇਈ ਦੀਆਂ। ਉਲਟਾ ਇਹਨਾਂ ਨੇ ਸਾਤੋਂ ਹੁਣ 3 ਤੋਂ 6 ਸਾਲ ਦੇ ਜਿਹੜੇ ਬੱਚੇ ਆ ਉਹ ਪ੍ਰੀ ਸਕੂਲਾਂ ਦੇ ਵਿੱਚ ਭੇਜ ਦਿੱਤੇ ਆ ਕਿ ਇਹਨਾਂ ਨੂੰ ਸਾਨੂੰ ਕੋਈ ਚੀਜ਼ ਦੇਣੀ ਨਾ ਪੈ ਜਾਵੇ। ਤੁਸੀਂ ਇਹ ਦੇਖੋ ਕਿ ਜਿਵੇਂ ਕਿ ਮੇਰੀ ਰਾਹੋਂ ਵਿੱਚ ਡਿਊਟੀ ਆ, ਉੱਥੇ ਗਿਆ 13 ਵਾਰਡ ਹੈ, 11 ਆਂਗਣਵਾੜੀ ਸੈਂਟਰ ਹੈ, ਪਰ ਜਿਹੜੇ ਪ੍ਰਾਇਮਰੀ ਸਕੂਲ ਹੈ ਉੱਥੇ 2 ਨੇ।
ਜੀ।
ਛੋਟਾ ਬੱਚਾ ਜਿਹੜਾ ਮੇਰੇ ਏਰੀਏ ਦਾ ਹੈ, ਉਹ ਪੇਰੈਂਟਸ ਇੰਨੇ ਔਖੇ ਆ ਕਿ ਜੇ ਉਹ ਸਰਕਾਰੀ ਸਕੂਲ 'ਚ ਲਗਾਉਣ ਜਾਂਦੇ, ਜੇ ਬੇਟਾ ਉਹ ਆਪਣਾ ਬੋਆਏ ਸਕੂਲ 'ਚ ਛੱਡਣ ਜਾਂਦੇ ਆ ਤਾਂ ਲੜਕੀ ਬੇਟੀ ਨੂੰ ਉਹ ਉੱਥੇ ਜਾਂਦੇ ਤੇ 10 ਵਜੇ ਉਹਨਾਂ ਨੂੰ ਵਾਪਸ ਲਿਆਉਣਾ ਪੈਂਦਾ। ਸਾਡੀਆਂ ਭੈਣਾਂ ਕੁਛ ਸਕੂਲਾਂ ਦੇ ਵਿੱਚ ਵੀ ਇਹ ਜੋਬ ਕਰਦੀਆਂ ਜਿੱਥੇ ਉਹਨਾਂ ਨੂੰ ਕਮਰੇ ਦਿੱਤੇ ਗਏ ਆ ਬੈਠਣ ਵਾਸਤੇ, ਉਹ ਵੀ ਸਾਨੂੰ ਮਤਲਬ ਚੰਗੇ ਬਿਹੇਵੀਅਰ ਨਾਲ ਨਹੀਂ ਸਾਡੇ ਵੱਲ ਦੇਖਦੇ। ਉਹ ਵੀ ਸਾਨੂੰ ਇਹ ਚਾਹੁੰਦੇ ਕਿ ਤੁਹਾਨੂੰ ਸਰਕਾਰ ਵੱਖਰਾ ਗ੍ਰਾਂਟ ਦੇਵੇ, ਵੱਖਰੀ ਦੂਸਰੀ ਦੇਵੇ। ਇਹ ਵੀ ਨਹੀਂ ਸਰ, ਬਿਲਕੁਲ ਨਹੀਂ ਦਿੰਦੇ।
ਬਣਦਾ ਮਾਨ ਸਤਿਕਾਰ ਨਹੀਂ ਦਿੰਦੇ ਤੁਸੀਂ? ਅੱਛਾ ਭੈਣ ਜੀ, ਇੱਕ ਗੱਲ ਦੱਸਿਓ, ਜਦੋਂ ਤੁਹਾਡਾ ਖਰਚਾ ਮਹੀਨੇ ਦਾ ਕਿੰਨਾ ਹੋ ਜਾਂਦਾ? ਸਟੇਸ਼ਨਰੀ ਤੁਸੀਂ ਖਰੀਦਦੇ ਹੋ, ਆਪਣੇ ਸਾਧਨ ਤੇ ਆਣਾ ਜਾਣਾ, ਤੁਹਾਡਾ ਖਰਚਾ ਕਿੰਨਾ ਹੋ ਜਾਂਦਾ ਪਰ ਹੈੱਡ ਦੇਖਿਆ ਜਾਵੇ?
ਹਾਂਜੀ ਸਰ, ਤੁਸੀਂ ਅੱਜ ਕੱਲ੍ਹ ਦੇਖ ਲਓ ਮਹਿੰਗਾਈ ਕਿੰਨੀ ਆ, ਸਾਨੂੰ ਇੱਥੇ ਤੱਕ ਵੀ ਬੱਚਿਆਂ ਨੂੰ ਵੀ ਕੋਈ ਫੂਡ ਨਹੀਂ ਨਾ ਆਉਂਦਾ, ਜਿਹੜਾ ਬੱਚਿਆਂ ਨੂੰ ਵੀ ਅਸੀਂ ਦੂਸਰਾ ਕਰੀਦਾ ਉਹਦੇ ਵਿੱਚ ਵੀ ਅਸੀਂ ਬਿਸਕੁਟ ਵਗੈਰਾ।
ਪੈਟਰੋਲ ਹੀ ਬੜਾ ਮਹਿੰਗਾ। ਤੁਹਾਡਾ ਖਰਚਾ ਕਿੰਨਾ ਹੋ ਜਾਂਦਾ ਜੀ? ਮੈਂ ਉਹੀ ਪੁੱਛ ਰਿਹਾ ਕਿਉਂਕਿ ਪੈਨ ਤੱਕ ਨਹੀਂ ਆਇਆ।
ਹਾਂਜੀ।
ਤੁਹਾਡਾ ਖਰਚਾ ਕਿੰਨਾ ਹੋ ਜਾਂਦਾ, ਐਸਟੀਮੇਟ ਲਾਇਆ ਜਾਵੇ?
ਸਰ, ਸਾਰਾ ਕੁਛ ਰਲਾ ਮਿਲਾ ਕੇ ਰੱਖ ਲਓ, 5-7 ਹਜ਼ਾਰ ਤਾਂ ਖਰਚਾ ਨਿਕਲ ਜਾਂਦਾ।
ਆਉਂਦਾ ਹੀ ਆ। ਵੈਸੇ ਵੀ ਭੈਣਾਂ ਦਾ ਦਿਲ ਜਿਹੜਾ ਬੜਾ ਸੌਫਟ ਹੁੰਦਾ।
ਸਰ, ਤੁਸੀਂ ਮੰਨਣਾ ਨਹੀਂ, ਅਸੀਂ ਸਾਰੇ ਚਾਰਟ ਵਗੈਰਾ ਅਸੀਂ ਆਪ ਬਣਾਈਦੇ, ਸਾਡੇ ਬੱਚੇ ਬਣਾ ਕੇ ਦਿੰਦੇ, ਅਸੀਂ ਉਹ ਉੱਥੇ ਰੱਖੀਦਾ ਮਟੀਰੀਅਲ। ਜੋ ਸਾਨੂੰ ਵੇਸਟ ਹੁੰਦਾ ਨਾ, ਕਹਿੰਦੇ ਦਰੀਆਂ ਨਹੀਂ ਤੁਹਾਨੂੰ ਦੇਣੀਆਂ, ਜਿਹੜੇ ਥੈਲੇ ਥੁੱਲੇ ਆਉਂਦੇ ਨਾ, ਉਹਨੂੰ ਸੀ ਕੇ ਬਣਾ ਲਓ।
ਇਹ ਡਿਜੀਟਲ ਇੰਡੀਆ ਹੈ,
ਯੈਸ ਸਰ, ਇਹ ਡਿਜੀਟਲ ਇੰਡੀਆ ਦਿਸਦਾ ਸਾਨੂੰ ਤਾਂ ਇਹੀ ਲੱਗਦਾ ਹੈ, ਹੈ ਨਾ।
ਸਾਡੇ ਜਿਹੜੇ ਬੱਚਿਆਂ ਦੇ ਸਰ ਅਸੀਂ ਅਟੈਂਡੈਂਸ ਵੀ ਲਗਾਉਂਦੇ ਹਾਂ, ਆਪਣੀ ਅਟੈਂਡੈਂਸ ਵੀ ਲਗਾਉਂਦੇ ਹਾਂ, ਉਹ ਵੀ ਰਜਿਸਟਰ ਇੱਥੇ ਤੱਕ ਕਿ ਸਾਨੂੰ ਆਪ ਲੈਣਾ ਪੈਂਦਾ। ਸਾਨੂੰ ਕੋਈ ਫਲੈਕਸੀ ਫੰਡ ਨਹੀਂ ਆਇਆ 3-4 ਸਾਲ ਤੋਂ। ਜੇ ਅਗਰ ਕੋਈ ਵੀ ਗੱਲ ਆ, ਕੋਈ ਸਾਨੂੰ ਕਹਿੰਦੇ ਤਾਂ ਸੋਸ਼ਲ ਵਰਕਰ ਆ, ਪਰ ਸਾਡੀ ਡਿਊਟੀ ਦਾ ਟਾਈਮ ਕੋਈ ਨਹੀਂ। ਸਾਡੀ ਡਿਊਟੀ ਸ਼ਾਮ ਤੱਕ ਚੱਲਦੀ ਆ, ਰਾਤ ਤੱਕ ਵੀ ਚੱਲਦੀ। ਜਦ ਕਿ ਇਹ ਤੁਸੀਂ ਦੇਖ ਲਓ ਕਿ ਜੇ ਡਿਊਟੀ ਡੰਡੇ ਨਾਲ ਸਰ ਲਈ ਜਾਂਦੀ ਆ, ਸਾਨੂੰ ਉਸ ਵੇਲੇ ਉਦੋਂ ਹੀ ਆਰਡਰ ਆ ਜਾਂਦੇ ਆ ਕਿ ਤੁਸੀਂ ਸਾਨੂੰ ਹੁਣੇ ਅੰਗਹੀਣਾਂ ਦੀ ਰਿਪੋਰਟ ਦਿਓ ਜੀ, ਹੁਣੇ ਸਾਨੂੰ ਪੈਨਸ਼ਨਾਂ ਦੀ ਰਿਪੋਰਟ ਦਿਓ ਜੀ, ਹੁਣੇ ਕਿੰਨੀਆਂ ਪ੍ਰੈਗਨੈਂਟ ਲੇਡੀ ਉਹਨਾਂ ਦੀ ਰਿਪੋਰਟ ਦਿਓ ਜੀ, ਕਿੰਨੀਆਂ ਪ੍ਰੈਗਨੈਂਟ ਲੇਡੀ ਦੇ ਤੁਸੀਂ ਫਾਰਮ ਕੰਪਲੀਟ ਕਰਤੇ ਉਹਦੀ ਰਿਪੋਰਟ ਦਿਓ ਜੀ।
ਡਿਊਟੀ ਡੰਡੇ ਨਾਲ ਲਈ ਜਾਂਦੀ ਹੈ।
ਰਿਪੋਰਟ ਤਾਂ ਸਾਡੇ ਤੋਂ ਇਸ ਤਰ੍ਹਾਂ ਮੰਗ ਲੈਂਦੇ ਕਿ ਸਾਨੂੰ ਇੰਨੇ ਇੰਨੇ ਟਾਈਮ 'ਚ ਤੁਹਾਨੂੰ ਰਿਪੋਰਟ, ਜੇ ਇੰਨੇ ਸਕੂਲ ਟਾਈਮ ਦੇ ਵਿੱਚ ਵਿੱਚ ਰਿਪੋਰਟ ਨਾ ਆਈ 12 ਵਜੇ ਤੱਕ, 1 ਵਜੇ ਤੱਕ ਆ ਕੀਤਾ ਜੋ ਉਦੋਂ ਸਕੂਲ ਟਾਈਮ ਤੱਕ ਤਾਂ ਅਸੀਂ ਰਿਪੋਰਟ ਦੇਣੀ ਦੇਣੀ ਸਰ। ਸਕੂਲ ਟਾਈਮ ਤੋਂ ਬਾਅਦ ਵੀ 1 ਵਜੇ ਤੋਂ ਬਾਅਦ ਵੀ ਸਾਨੂੰ ਨਹੀਂ ਪਤਾ, ਅਸੀਂ ਆਪਣੇ ਘਰ ਜਾ ਕੇ ਰੋਟੀ ਨਹੀਂ ਖਾ ਸਕਦੇ। ਖਾਂਦਿਆਂ ਖਾਂਦਿਆਂ ਸਾਨੂੰ ਕਿਹੜੇ ਵੇਲੇ ਫੋਨ ਆ ਜਾਣਾ ਕਿ ਸਾਨੂੰ ਆਹ ਰਿਪੋਰਟ ਦਿਓ।
ਮਤਲਬ ਫਿਰ ਤੁਹਾਨੂੰ ਜ਼ਿੰਮੇਵਾਰੀ ਦਾ ਅਹਿਸਾਸ ਕਰਾਇਆ ਜਾਂਦਾ ਕਿ ਆਪੇ।
ਸਾਨੂੰ ਸਰ ਜ਼ਿੰਮੇਵਾਰੀ ਦਾ ਅਹਿਸਾਸ ਜ਼ਰੂਰ ਕਰਾਇਆ ਜਾਂਦਾ, ਲੇਕਿਨ ਸਾਡੀ ਜ਼ਿੰਮੇਵਾਰੀ ਜਿਹੜੀ ਉਹਨਾਂ ਨੂੰ ਬਣਦੀ ਕਿ ਅਸੀਂ ਇਹਨਾਂ ਨੂੰ ਸੈਲਰੀ ਵੀ ਦੇਣੀ ਆ ਟਾਈਮ ਤੇ। ਇਹਨਾਂ ਦੇ ਵੀ ਬੱਚੇ ਆ, ਇਹਨਾਂ ਨੇ ਵੀ ਬੱਚਿਆਂ ਨੇ ਰੋਜ਼ਗਾਰ ਰੋਟੀ ਪਾਣੀ ਖਾਣਾ, ਪਰ ਉਹਨਾਂ ਦੀ ਜ਼ਿੰਮੇਵਾਰੀ ਕੋਈ ਨਹੀਂ ਸਰ, ਸਾਡੀ ਜ਼ਿੰਮੇਵਾਰੀ
ਭਾਜੀ, ਹੁਣ ਸਵਾਲ ਦਾ ਜਵਾਬ ਦਿਓ, ਜਿਹੜੇ ਪਰਿਵਾਰਕ ਮੈਂਬਰ ਦੇਖ ਰਹੇ ਹੋ ਸਮਝਣਾ ਚਾਹੁੰਦੇ ਆ ਕਿ ਖਰਚਾ ਤੁਹਾਡਾ 5-7 ਹਜ਼ਾਰ ਹੋ ਜਾਂਦਾ, ਜੋ ਤੁਸੀਂ ਸਟ੍ਰੈਸ ਲੈਂਦੇ ਆ, ਜੋ ਕੰਮ ਕਰਦੇ ਹੋ ਅਲੱਗਾ, ਤਾਂ ਉਹਦੇ ਕਾਊਂਟਰ ਤਨਖਾਹ ਕਿੰਨੀ ਮਿਲਦੀ ਹੈ ਕਿ ਧਰਨੇ ਲਾਣੇ ਪੈਂਦੇ ਆ?
ਉਹ ਅਲੱਗ। ਸਰ ਸਾਨੂੰ ਉਹਦੇ ਅਕਾਊਂਟ ਤਨਖਾਹ ਇਹ ਦੇਖ ਲਓ ਕਿ ਸਾਨੂੰ ਸਟੇਟ ਦਾ 5500 ਆਉਂਦਾ ਆ ਤੇ ਸੈਂਟਰ ਗੌਰਮੈਂਟ ਦਾ 4500। ਸੈਂਟਰ ਗੌਰਮੈਂਟ ਦੀ ਤਾਂ ਜਿਹੜੀ ਤਨਖਾਹ ਆ ਸਾਨੂੰ ਉਹ ਕਦੀ ਆਈ ਨਹੀਂ, ਕਿਸ਼ਤਾਂ 'ਚ ਹੀ ਆਈ ਆ, ਜੇ ਕਿਤੇ ਆ ਗਈ ਆ 25, ਪੂਰਾ ਸਾਲ ਹੋ ਗਿਆ ਆ। ਉਹ ਸਾਨੂੰ ਟੁੱਟ ਟੁੱਟ ਕੇ ਪੈਸੇ ਮਿਲੇ ਆ। ਕਦੀ ਸਾਨੂੰ 1000 10,000 ਆ ਗਏ ਸਾਨੂੰ, ਕਦੀ ਸਾਨੂੰ 2000 ਆ ਗਿਆ, ਕਦੀ ਸਾਨੂੰ 5000 ਆ ਗਿਆ, ਇਕੱਠੀ ਨਹੀਂ ਮਿਲੀ।
ਫਿਰ ਤੁਹਾਡਾ ਪਰਿਵਾਰ ਕਹਿੰਦਾ ਨਹੀਂ ਕਿ ਕਰਦੇ ਕੀ ਆ ਤੁਸੀਂ, ਤਾਂ ਕੋਲੋਂ ਪੈਸੇ ਖਰਚ ਕੇ ਆ ਜਾਂਦੇ ਆ?
ਸਰ ਕਹਿੰਦੇ
ਸਾਡੇ ਪਰਿਵਾਰ ਕਹਿੰਦੇ ਆ ਤੁਸੀਂ ਕਰਦੇ ਕੀ, ਕੋਲੋਂ ਖਰਚ ਕੇ ਆ ਜੰਨੇ ਆ ਪੈਸੇ। ਜੇ ਅਸੀਂ ਕਿਸੇ ਨੂੰ ਕਹਿੰਦੇ ਸਾਨੂੰ ਸਾਡੇ ਆਂਗਣਵਾੜੀਆਂ 'ਚ ਕੁਛ ਡੋਨੇਟ ਕਰੋ, ਅਗਲੇ ਕਹਿੰਦੇ ਸਰਕਾਰ ਤੁਹਾਨੂੰ ਕੀ ਦਿੰਦੀ, ਤੁਸੀਂ ਸਰਕਾਰੀ ਆ। ਪਰ ਲੋਕਾਂ ਨੂੰ ਅਸੀਂ ਕਿੱਦਾਂ ਸਮਝਾਉਂਦੇ ਆ ਕਿ ਸਰਕਾਰ ਸਾਡੇ ਤੱਕ ਸਕੂਲਾਂ 'ਚ ਨਾ ਸਾਨੂੰ ਪੱਖੇ ਪ੍ਰੋਵਾਈਡ ਕਰਦੀ, ਨਾ ਦਰੀਆਂ, ਨਾ ਇੱਥੋਂ ਤੱਕ ਕਿ ਜੇ ਅਸੀਂ ਖਾਣਾ ਬਣਾਉਣਾ ਕਈ ਵਾਰ ਸਾਨੂੰ ਵੀ ਭਾਂਡੇ ਆਪਣੇ ਕੋਲੋਂ ਲੈ ਕੇ ਆਉਣੇ ਪੈਂਦੇ ਆ ਬੱਚਿਆਂ ਨਾ।
ਉਹੀ ਹੈ, ਜੇ ਨਾ ਸਹੁਰਿਆਂ ਦੀ, ਨਾ ਪੇਕੇ ਦੀ, ਨਾ ਸਰਕਾਰੀ, ਨਾ ਕੱਚੇ, ਵਿੱਚ ਵਿਚਾਲੇ ਲਟਕੇ ਹੋਏ ਆ,
ਹਾਂਜੀ, ਵਿੱਚ ਵਿਚਾਲੇ ਲਟਕੇ ਹੋਏ ਆ। ਯਾਨੀ ਕਿ ਇਹ ਲੋਕਾਂ ਦੇ ਕਹਿਣ ਲਈ ਇਦਾਂ ਆ ਕਿ ਇਹ ਜੌਬ ਕਰਦੀ ਆ, ਪਰ ਉਹ ਸਾਨੂੰ ਪਤਾ ਸਾਡੇ ਮਰਿਆ ਸੱਪ ਸਾਡੇ ਗਲ ਪਿਆ ਸੀ, ਉਹਨੂੰ ਕਿਸ ਤਰ੍ਹਾਂ ਕਰਦੇ ਆ।
ਤੇ ਉਹ ਸੱਪ ਡੰਗ ਵੀ ਮਾਰੀ ਜਾਂਦਾ
ਡੰਗ ਬਹੁਤ ਜ਼ਿਆਦਾ ਮਾਰਦਾ, ਉਹ ਤਾਂ ਸਾਡੀ ਕਿਸਮਤ ਚੰਗੀ ਆ ਕਿ ਅਸੀਂ ਬਚ ਜਾਂਦੇ ਆ ਸਰ, ਉਹ ਪਰਮਾਤਮਾ ਸਾਥ ਦਿੰਦਾ।
ਸਰ, ਇੱਕ ਮੈਂ ਹੋਰ ਗੱਲ ਦੱਸਣਾ ਚਾਹੁੰਦੀ ਤੁਹਾਡੇ ਮੀਡੀਆ ਰਾਹੀਂ ਕਿ ਆਂਗਣਵਾੜੀ ਦਾ ਵਰਕਰ ਦਾ ਜਿਹੜਾ ਇੱਕ ਇਮੇਜ ਹੈ, ਉਹਨੂੰ ਸਰਕਾਰ ਨੇ ਪਬਲਿਕ ਦੇ ਵਿੱਚ ਖਰਾਬ ਕਰ ਦਿੱਤਾ।
ਜੀ।
ਪਤਾ ਕੀ ਹੈ, ਉਹਦੇ ਨਾਲ ਕੀ ਹੈ, ਸਾਡਾ ਜਿਹੜਾ ਫੀਡ ਰਾਸ਼ਨ ਬੱਚਿਆਂ ਨੂੰ ਅਸੀਂ ਦੇਈਦਾ ਹੈ, ਉਹਦੇ ਵਿੱਚ ਮਿਲਕ ਇੱਕ ਐਦਾਂ ਦਾ ਪਦਾਰਥ ਹੈ ਜਿਹੜਾ ਹਰ ਇੱਕ ਬੱਚੇ ਦੇ ਗਰੋਥ ਕਰਨ ਵਿੱਚ ਵਧੀਆ ਹੁੰਦਾ।
ਜ਼ਰੂਰੀ ਹੈ।
ਪਰ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਇਹ ਕੀਤਾ, ਆਉਂਦਿਆਂ ਸਾਰੇ ਉਹ ਸਾਰਾ ਬੰਦ ਕਰਕੇ ਨਮਕ ਵਾਲੀਆਂ ਚੀਜ਼ਾਂ ਦੇਣੀਆਂ ਬੱਚਿਆਂ ਨੂੰ ਸ਼ੁਰੂ ਕਰ ਦਿੱਤੀਆਂ। ਇੱਕ ਪ੍ਰੈਗਨੈਂਟ ਲੇਡੀਜ਼ ਨੂੰ ਮੁਰਮੁਰੇ ਨਾਂ ਦੇ ਇੱਕ ਪੈਕੇਟ ਆਉਂਦੇ, ਉਹ ਦੇਣੇ ਆ। ਅਸੀਂ ਨਵੇਂ ਸ਼ਹਿਰ ਬਲਾਕ ਦੇ ਵਿੱਚੋਂ ਐਕਸਪਾਇਰ ਡੇਟ ਵਾਲਾ 150-200 ਥੈਲਾ ਅਸੀਂ ਚੁਕਵਾਇਆ।
ਅੱਛਾ ਜੀ।
152 ਥੈਲੇ ਅਸਮਾਨਪੁਰ ਸਰਕਲ ਤੋਂ ਚੁੱਕੇ ਗਏ, ਜਿਹੜੇ ਕਿ ਸਾਨੂੰ ਇੱਧਰੋਂ ਡੀਪੀਓ ਸਾਹਿਬ ਤੇ ਸੀਡੀਪੀਓ ਵੱਲੋਂ ਮਤਲਬ ਇਹ ਕਿਹਾ ਗਿਆ ਸੀਗਾ ਕਿ ਤੁਸੀਂ ਨਾ ਪੰਜ, ਅਸੀਂ ਕਿਹਾ ਸਰ 5 ਦਿਨ ਦੀ ਇਹਦੀ ਐਕਸਪਾਇਰ ਡੇਟ ਦੀ ਰਹਿੰਦੀ ਆ, ਤੁਸੀਂ ਕਹਿੰਦੇ 2 ਮਹੀਨੇ ਦਾ ਆਪਣੇ ਰਜਿਸਟਰ 'ਚ ਕੱਢ ਕੇ ਦੇ ਦਿਓ। ਆਪ ਤਾਂ 2 ਨੰਬਰ ਦੇ ਕੰਮ ਕਰਦੇ ਹੀ ਕਰਦੇ, ਸਾਨੂੰ ਵੀ ਜ਼ਬਰਦਸਤੀ ਕਰਨੇ ਦੀ ਸਲਾਹ ਦਿੰਦੇ ਆ ਵੀ ਤੁਸੀਂ ਇਸ ਤਰ੍ਹਾਂ ਸੋਲਵ ਕਰ ਦਿਓ, ਲਿਖ ਦਿਓ।
ਇਹ ਸਲਾਹ ਕਿਹਦੀ ਸੀ ਜੀ?
ਇਹ ਸਰ ਸੀਡੀਪੀਓ ਜਗਰੂਪ ਸਿੰਘ ਦੀ ਸਲਾਹ ਸੀ। ਜਦੋਂ ਕਿਹਾ ਸੀ ਇਦਾਂ ਨਹੀਂ ਹੁੰਦਾ, ਆਧਾਰਨ ਡੀਪੀਓ ਸਾਹਿਬ ਨੂੰ ਕੀਤੀ ਤੇ ਡੀਪੀਓ ਸਾਹਿਬ ਦੇ ਕਹਿਣ ਤੇ ਫਿਰ ਉੱਥੋਂ ਚੁਕਵਾਇਆ ਗਿਆ ਸਮਾਨ।
ਫਿਰ ਉਹਦੀ ਸ਼ਿਕਾਇਤ ਨਹੀਂ ਕੀਤੀ ਤੁਸੀਂ?
ਉਸ ਤੋਂ ਅਗਲੀ ਵਾਰੀ ਫਿਰ ਅਗਲੇ ਮਹੀਨੇ ਹੀ ਪ੍ਰੋਬਲਮ ਹੋਈ, ਫਿਰ ਕਹਿਣ ਤੁਸੀਂ ਰਲ ਮਿਲ ਕੇ ਕਰ ਲਓ, ਰਲ ਮਿਲ ਕੇ ਕਰ ਲਓ।
ਮਤਲਬ ਜੇ ਤੁਸੀਂ ਉਸ ਸਮੇਂ ਸੰਘਰਸ਼ ਨਾ ਕਰਦੇ ਤਾਂ ਬੱਚਿਆਂ ਨੂੰ ਉਹੀ ਐਕਸਪਾਇਰੀ ਡੇਟ ਵਾਲਾ ਮਾਲ ਜਾਣਾ ਸੀ।
ਸਰ ਹੋ ਜਾਣਾ ਸੀ। ਮੈਂ ਇਹੀ ਕਹਿਣਾ ਚਾਹੁੰਦੀ, ਜਿਹੜੇ ਵੀ ਲੋਕੀ ਖਾਣਾ ਲੈ ਕੇ ਜਾਂਦੇ ਆ, ਉਹ ਪੈਕੇਟ ਸਾਨੂੰ ਅਲਾਊਡ ਨਹੀਂ ਹੁੰਦਾ ਦੇਣਾ, ਪਰ ਉੱਥੇ ਥੈਲੇ ਤੇ ਲਿਖੀ ਹੁੰਦੀ ਡੇਟ, ਉਹ ਚੈੱਕ ਕਰਕੇ ਲੈ ਕੇ ਜਾਣ, ਕਿਉਂਕਿ ਵਿੱਚ ਕੁੜੀਆਂ ਕੁਛ ਡਰ ਜਾਂਦੀਆਂ ਸਰ, ਪ੍ਰੈਸ਼ਰ ਇੰਨਾ ਇਹ ਪਾਉਂਦੇ ਆ ਤੇ ਉਹਦੇ ਨਾਲ ਉਹ ਦੇ ਵੀ ਸਕਦੀਆਂ।
ਕਹਿਣ ਨੂੰ ਸੋਸ਼ਲ ਵਰਕਰ, ਪ੍ਰੈਸ਼ਰ ਪੂਰਾ।
ਪ੍ਰੈਸ਼ਰ ਪੂਰਾ ਸਰ। ਸੋਸ਼ਲ ਵਰਕਰ ਦਾ ਕੰਮ ਹੁੰਦਾ ਵੀ ਬੱਚਿਆਂ ਦੀ ਸਿਹਤ ਤੇ ਜੋ ਪਬਲਿਕ ਦੀ ਸਿਹਤ ਆ ਉਹਦਾ ਧਿਆਨ ਰੱਖਿਆ ਜਾਵੇ, ਪਰ ਇਹੀ ਸਾਨੂੰ ਗਲਤ ਕੰਮ ਕਰਨ ਲਈ ਕਹਿ ਰਹੇ ਆ। ਤੇ ਸਰ ਸਾਡੇ ਕੋਲ ਵੀਡੀਓ ਅਸੀਂ ਦਿਖਾ ਲਈਆਂ ਇਹਨਾਂ ਨੂੰ, ਉਹ ਵੀ ਨਹੀਂ ਸਾਡੇ ਕੋਲ ਇਹਨਾਂ ਨੇ ਮੁੜ ਕੇ ਹੋਇਆ।
ਫਿਰ ਉਹ DC ਸਾਹਿਬ ਨੂੰ ਸ਼ਿਕਾਇਤ ਕਰੋ ਜੀ ਤੁਸੀਂ।
ਹੁਣ ਤੁਸੀਂ ਇਹ ਦੇਖੋ, ਮੇਰੇ ਆਂਗਣਵਾੜੀ ਦੇ ਵਿੱਚ ਦਸੰਬਰ 'ਚ ਸਾਰਾ ਖਾਣਾ ਖਤਮ ਹੋ ਗਿਆ, ਉਸ ਤੋਂ ਬਾਅਦ ਘਿਓ ਬਚਿਆ ਹੋਇਆ, ਨਮਕ ਬਚਿਆ ਹੋਇਆ ਤੇ ਇੱਕ ਚੀਨੀ ਬਚੀ ਹੋਈ ਆ। ਪਰਸੋਂ ਚੌਥ ਮੈਸੇਜ ਆਏ ਆ ਕਿ ਤੁਸੀਂ ਨਮਕ ਚੀਨੀ ਇਸ ਤਰ੍ਹਾਂ ਹੀ ਵੰਡ ਦਿਓ, ਜਦ ਕਿ ਦਲੀਏ ਦੇ ਵਿੱਚ ਹੀ ਵੰਡਿਆ ਜਾਊਗਾ ਬਣਾ ਕੇ ਸਮਾਨ।
ਕਿਹਦਾ ਆਰਡਰ ਜੀ ਉਹ?
ਇਹ ਸੀਡੀਪੀਓ ਬਲਾਕ ਲੈਵਲ ਤੇ ਸਾਰੇ ਬਲਾਕਾਂ ਦੇ ਵਿੱਚ ਆਇਆ, ਜੋ ਸਮਾਨ ਬਚਦਾ ਉਹਨਾਂ ਨੂੰ ਟੇਕ ਹੋਮ ਰਾਸ਼ਨ ਇਸ ਤਰ੍ਹਾਂ ਹੀ ਦੇ ਦਿਓ ਬੱਚਿਆਂ ਨੂੰ। ਹੁਣ ਤੁਸੀਂ ਦੱਸੋ, ਤੁਸੀਂ ਮੇਰੇ ਕੋਲ ਲਾਭਪਾਤਰੀ ਆ, ਤੁਹਾਡਾ ਬੱਚਾ ਉੱਥੇ ਆਉਂਦਾ, ਮੈਂ ਕਹੂੰਗੀ ਭੈਣ ਜੀ ਆਪਣਾ ਆ ਕੇ ਤੁਸੀਂ ਲੈ ਜਾਓ ਖਾਣਾ, ਹੈ ਨਾ।
ਸੁੱਕਾ ਹੀ ਦੇ ਦਿਓ।
ਤੁਸੀਂ ਜਦੋਂ ਖਾਣਾ ਲੈਣ ਆਉਂਗੇ ਸਰ, ਇਹ ਮੈਡਮ ਆਊਗੇ ਖਾਣਾ ਲੈਣ, ਇਹਨਾਂ ਨੂੰ ਮੈਂ ਕੀ ਘਿਓ ਤੇ ਨਮਕ ਤੇ ਚੀਨੀ ਇਕੱਲੀ ਦੇ ਕੇ ਤੋਰ ਦਊਂਗੀ? ਜੋ ਜਿਹੜੀ ਰੈਸਪੀ ਬਣਦੀ ਹੈ ਉਹਦੇ ਵਿੱਚ ਦਲੀਆ ਨਾਂ ਦੀ ਕੋਈ ਚੀਜ਼ ਹੈ, ਕੋਈ ਖਿਚੜੀ ਬਣਾਉਣੀ ਪੈਂਦੀ ਹੈ, ਕੋਈ ਪੰਜੀਰੀ ਹੈ, ਸਾਨੂੰ ਮਿਕਦਾਰਦਾਰ ਸਾਡੀ ਸਹੀ ਟਾਈਮ 'ਤੇ ਕਦੇ ਆਈ ਨਹੀਂ, ਪਹੁੰਚੀ ਨਹੀਂ ਸਾਡੇ ਤੱਕ। ਫਿਰ ਸਾਨੂੰ ਇਸ ਤਰ੍ਹਾਂ ਦੇ ਕਰਨ ਪੈਂਦੇ, ਲੋਕੀ ਕਹਿੰਦੇ ਇਹ ਕੀ ਕਰਦੀਆਂ, ਨਮਕ ਦੇਈ ਜਾਂਦੀਆਂ, ਅਸੀਂ ਪਾਣੀ 'ਚ ਘੋਲ ਕੇ ਪੀਣਾ, ਖੰਡ ਹੈ ਅਸੀਂ ਸ਼ਰਬਤ ਬਣਾ ਕੇ ਪੀਣੀ। ਉਹ ਹੱਸਦੇ ਅੱਗਿਓਂ ਕਿ ਹੁਣ ਤਾਂ ਗਰਮੀਆਂ ਵੀ ਨਹੀਂ ਜਿਹੜਾ ਸ਼ਰਬਤ ਬਣਾ ਕੇ ਪੀ ਲਈਏ। ਅੱਛਾ ਫਿਰ ਮਗਰੋਂ
ਪਰ ਲੋਕਾਂ ਦੇ ਗਿਲੇ ਸ਼ਿਕਵੇ ਤੁਹਾਨੂੰ ਸੁਣਨੇ ਪੈਂਦੇ।
ਹਾਂਜੀ ਸਰ, ਇੰਨਾ ਖਰਾਬ ਰਾਸ਼ਨ ਆਇਆ ਸੀ ਮੁਰਮੁਰਿਆਂ ਦਾ, ਆਦਮਪੁਰ 'ਚ ਵੀ ਚੁਕਵਾਇਆ ਗਿਆ, ਇੱਥੋਂ ਵੀ ਚੁਕਵਾਇਆ, ਮੇਰੇ ਖੁਦ ਦੇ ਸੈਂਟਰ ਦੇ ਵਿੱਚ।
ਫਿਰ ਤਾਂ ਹੀ ਤੁਸੀਂ ਕਹਿੰਦੇ ਕਿ ਇਮੇਜ ਦੀ ਵੀ ਨੂੰ ਵੀ ਢਾਹ ਲੱਗਦੀ ਹੈ, ਸੱਟ ਵੱਜਦੀ ਹੈ ਕਿ ਆਂਗਣਵਾੜੀ ਵਰਕਰਸ ਕੰਮ।
60 ਵਜੇ ਲੋਕਾਂ ਦੇ ਦਿਮਾਗ 'ਚ ਇਹ ਚੀਜ਼ ਹੈ ਵੀ ਇਹ ਚੀਜ਼ ਦੇ ਦੇ, ਕਿਉਂਕਿ ਉਹ ਸਾਡੇ ਨਾਲ ਸਿੱਧੇ ਸੰਪਰਕ ਵਿੱਚ ਹੈ।
ਕਿਉਂਕਿ ਨਾ ਤਾਂ ਉਹ ਸੁਪਰਵਾਈਜ਼ਰ ਨੂੰ ਸਰ ਜਾਣਦੇ, ਨਾ ਉਹ ਸੀਡੀਪੀਓ ਸਰ ਨੂੰ ਜਾਣਦੇ ਆ। ਸਰ, ਰਾਬਤਾ ਤਾਂ ਉਹਨਾਂ ਦਾ ਸਾਡੇ ਨਾਲ ਬਣਿਆ ਹੈ ਨਾ।
ਸਿੱਧਾ ਤੁਸੀਂ ਡੀਲ ਕਰਦੇ ਹੋ?
ਹਾਂਜੀ ਹਾਂਜੀ ਸਰ, ਇੱਕ ਇਹ ਵੀ ਹੈ ਕਿ ਕਈ ਵਾਰ ਰਾਸ਼ਨ ਸਾਨੂੰ 6-6 ਮਹੀਨੇ ਆਉਂਦਾ ਨਹੀਂ, ਲੋਕਾਂ ਨੂੰ ਐਂ ਲੱਗਦਾ ਕਿ ਅਸੀਂ ਉਹਨਾਂ ਤੱਕ ਰਾਸ਼ਨ ਜਿਹੜਾ ਪਹੁੰਚਦਾ ਨਹੀਂ ਕਰ ਰਹੇ ਹੈਗੇ। ਬਹੁਤ ਦੇਰੀ ਹੁੰਦੀ ਆ, ਕਿਸੇ ਟਾਈਮ ਤਾਂ ਸਾਨੂੰ ਰਾਸ਼ਨ ਬਹੁਤ ਜ਼ਿਆਦਾ ਆ ਜਾਂਦਾ, ਕਿਸੇ ਟਾਈਮ ਸਾਨੂੰ ਰਾਸ਼ਨ ਆਉਂਦਾ ਹੀ ਨਹੀਂ ਹੈਗਾ।
ਕਿਸੇ ਟਾਈਮ ਐਕਸਪਾਇਰੀ ਦੇ ਨੇੜੇ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਸਰ, ਸੀਬੀ ਦੇ ਪੈਸੇ ਸਾਡੇ ਜਿਹੜੇ 2021 22 ਤੋਂ 21 ਤੋਂ ਰਹਿ ਰਹੇ ਆ, ਉਹ ਵੀ ਪਿੱਛੋਂ ਸਰਕਾਰ ਵੱਲੋਂ ਆਏਗਾ, ਸਾਡੇ ਜ਼ਿਲ੍ਹਾ ਲੈਵਲ ਤੇ ਸਾਨੂੰ ਉਹ ਪੈਸੇ ਨਹੀਂ ਦਿੱਤੇ ਜਾ ਰਹੇ, ਕਿਉਂਕਿ ਬਿੱਲ ਵੀ ਲੈ ਚੁੱਕੇ, ਬਿੱਲ ਲੈਣ ਦੇ ਬਾਵਜੂਦ ਵੀ ਸਾਨੂੰ ਉਹ ਪੈਸੇ ਨਹੀਂ ਮਿਲ ਰਹੇ।
ਜੀ ਮੈਮ, ਅੱਜ ਮੁੱਖ ਮੰਗਾਂ ਕੀ ਹੈ ਜੀ?
ਅੱਜ ਸਾਡੀਆਂ ਮੁੱਖ ਮੰਗਾਂ ਇਹ ਹੈ ਕਿ ਸਾਡਾ ਜਿਹੜਾ ਅਸੀਂ ਪੋਸ਼ਣ ਟਰੈਕਰ ਇੱਕ ਆਨਲਾਈਨ ਕੰਮ ਹੁੰਦਾ, ਜਿਹੜਾ ਸਾਰੇ ਬੱਚਿਆਂ ਦਾ ਜਿਹੜਾ ਅਸੀਂ ਆਨਲਾਈਨ ਉੱਪਰ ਕਰਨਾ, ਅਸੀਂ 6 ਅਕਤੂਬਰ ਤੋਂ ਸਰ ਉਹ ਬੰਦ ਕੀਤਾ ਹੋਇਆ।
ਆਨਲਾਈਨ ਕਿਵੇਂ ਫੋਨ ਤੋਂ ਕਰਦੇ ਹੋ?
ਫੋਨ ਤੋਂ ਕਰਦੇ, ਫੋਨ ਹੈ ਨਹੀਂ।
ਉਹ ਜਿਹੜਾ ਨੈਟ ਦਾ ਬਿੱਲ ਤੁਹਾਡਾ ਹੀ ਆ ਉਹ ਵੀ?
ਨੈਟ ਦਾ 1000 ਰੁਪਈਆ 6 ਮਹੀਨੇ ਵਾਸਤੇ ਆਉਂਦਾ।
6 ਮਹੀਨੇ ਦਾ 1000 ਦਿੱਤਾ ਜੀ ਫੋਨ।
ਆ ਜਾਂਦਾ ਕਿ ਉਹ ਵੀ ਧਰਨਾ ਲਾਣਾ ਪੈਂਦਾ?
ਇੱਕ ਵਾਰੀ ਆਇਆ, ਇੱਕ ਵਾਰ।
ਇੱਕ ਵਾਰੀ ਆਇਆ।
ਹੁਣ ਡਿਪਟੀ ਕਮਿਸ਼ਨਰ ਆਪਣੇ Nawanshahr ਸ਼ਹੀਦ ਭਗਤ ਸਿੰਘ ਜੀ ਦੇ ਚੱਲੇ ਆ ਉੱਥੇ ਮੀਟਿੰਗ ਤੇ, ਤੇ ਸਾਨੂੰ ਜੇ ਲੱਗਿਆ ਕਿ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਮਿਲਦਾ ਹੈ, ਫਿਰ ਅਸੀਂ ਇੱਥੋਂ ਧਰਨਾ ਚੁੱਕ ਲੈਂਦੇ ਹਾਂ, ਨਹੀਂ ਤਾਂ ਅਸੀਂ ਆਪਣੇ ਉੱਪਰ ਟੀਮ ਨਾਲ ਸਲਾਹ ਕਰਕੇ ਇੱਥੇ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕਰਾਂਗੇ।
ਜੀ ਜੀ।
ਧੰਨਵਾਦ ਜੀ।